ਕਬੀਰ ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਇਤ ਉਤ ਕਤੈ ਨਾ ਡੋਲਈ, ਜਿਸ ਰਾਖੇਗਾ ਸਿਰਜਣਹਾਰ। ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ। ਰਾਤ ਦਿਵਸ ਕੇ ਕੂਕਨੇ, ਕਬੂ ਕੇ ਸੁਨੈ ਪੁਕਾਰ। ਰਾਤ ਦਿਵਸ ਕੇ ਕੂਕਨੇ, ਕਬੂ ਕੇ ਸੁਨੈ ਪੁਕਾਰ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ। ਬਿਗਨ ਨਾ ਕੋਊ ਲਾਗਤਾ, ਗੁਰ ਪੇ ਅਰਦਾਸ। ਦੋਇ ਹੱਥ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ
ਸਭ ਦੁੱਖ ਜਾਏ।
ਜਿਸ ਡਿਠੇ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ,
ਸਭ ਦੁੱਖ ਜਾਏ। ਸਭ ਥਾਈ ਹੋਏ ਸਹਾਇ।
ਧੰਨ ਧੰਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ। ਧੰਨ ਧੰਨ ਸੋਢੀ ਪ੍ਰੀਤਮ, ਧੰਨ ਧੰਨ ਰਾਮਦਾਸ ਗੁਰ। ਜਿਨ ਸੇਰਿਆ ਤਿਨੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।
ਸਵਾਰਿਆ।
ਹਲਤ ਪਲਤ ਦੇ ਰਖਵਾਲੇ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਸ਼ੁਕਰ ਸ਼ੁਕਰ ਸ਼ੁਕਰਾਨਾ।
ਆਪ ਜੀ ਦੀਆਂ ਮਿਹਰਾਂ, ਆਪ ਜੀ ਦੀਆਂ ਰਹਿਮਤਾਂ ਨੇ ਦਾਤਾ ਜੀ। ਆਪ ਜੀ ਨੇ ਅਪਾਰ ਕਿਰਪਾ ਕੀਤੀ, ਤਰਸ ਕੀਤਾ। ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਪਿਆਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦਾਤਾ ਜੀ ਸ਼ਬਦ ਚੌਂਕੀ ਜੀ ਦੀ ਸੇਵਾ ਲਈ ਆਪ ਜੀ ਦੀ ਸੁੰਦਰ ਬਾਣੀ ਪੜ੍ਹਦਿਆਂ ਦਾਤਾ ਜੀ, ਆਪ ਜੀ ਦੀ ਸੁੰਦਰ ਬਾਣੀ ਸੁਣਦਿਆਂ ਦਾਤਾ ਜੀ, ਆਪ ਜੀ ਨਾਲ ਲਾਡ ਲਡਾਉਂਦਿਆਂ ਆਪ ਜੀ ਦੇ ਸਤਿਕਾਰ ਵਜੋਂ ਇੱਕ ਨਹੀਂ ਅਨੇਕਾਂ ਕਮੀਆਂ ਰਹਿ ਗਈਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣ। ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਬਖਸ਼ ਦੇਣਾ। ਅੱਗੇ ਤੋਂ ਆਪ ਸੁਮੱਤ ਬਖਸ਼ਣੀ, ਆਪ ਕਿਰਪਾ ਕਰਨੀ। ਬੱਚਿਆਂ ਦੀਆਂ ਅਰਦਾਸਾਂ, ਬੇਨਤੀਆਂ ਜੋਦੜੀਆਂ ਨੇ ਦਾਤਾ ਜੀ, ਬਿਨ ਬੋਲਿਆ
ਸਭ ਕਿਛ ਜਾਣਦਾ, ਅਰਦਾਸ, ਭਿਖਾਰੀ ਤੇਰੇ,
ਕਿਸ ਆਗੈ ਕੀਜੈ ਹਮ ਭੀਖਕ ਤੂੰ ਨਿਜ ਪਤ ਹੈ ਦਾਤਾ। ਆਪ ਜੀ ਦਾਤਾ ਦੇਣ ਵਾਲੇ ਹੋ, ਝੋਲੀਆਂ ਭਰਨ ਵਾਲੇ ਹੋ, ਮਿਹਰ ਕਰੋ, ਤਰਸ ਕਰੋ। ਅੰਮ੍ਰਿਤ ਵੇਲੇ ਦੀ ਦਾਤ ਝੋਲੀ ਚ ਪਾਓ, ਅੰਮ੍ਰਿਤ ਵੇਲੇ ਦੀ ਸੰਭਾਲ ਸਿਖਾਓ ਦਾਤਾ ਜੀ। ਨਿਤਨੇਮ ਬਖਸ਼ੋ, ਬਾਣੀ ਬਾਣੇ ਦਾ ਪਿਆਰ ਬਖਸ਼ੋ। ਔਖੀ ਘੜੀ
ਨਾ ਵੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ।
ਜੋ
ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਹੀਆ ਉਹਾ ਸਚ ਹੋਵੈ।
ਵਾਲੀਆਂ ਬਖਸ਼ਿਸ਼ਾਂ ਕਰਨੀਆਂ, ਆਪਣੇ ਬਖਸ਼ਿਆਂ ਦੇ ਮੇਲੇ ਬਖਸ਼ਣੇ ਦਾਤਾ। ਆਪ ਜੀ ਦੇ ਪ੍ਰੇਮੀਆਂ ਵੱਲੋਂ ਆਪ ਜੀ ਵਾਸਤੇ ਤਿਲ ਫੁੱਲ ਸਜ ਕੇ ਹਾਜ਼ਰ ਹੈ। ਆਪ ਜੀ ਨੂੰ ਪ੍ਰਵਾਨ ਹੋਵੇ, ਪ੍ਰਵਾਨਿਆ ਪ੍ਰਸ਼ਾਦ ਸਾਧ ਸੰਗਤ ਦੇ ਵਿੱਚ ਵਰਤੇ, ਜੋ ਜੀ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਕਰੋ ਕਿਰਪਾ, ਦਿਓ ਆਗਿਆ, ਸੁਖ ਹੋਵੇ। ਸੇਈ ਸੱਜਣ ਮੇਲਣਾ ਦਾਤਾ ਜੀ, ਸੇਈ ਸੱਜਣ ਮੇਲਣਾ ਜਿਨ ਮਿਲਿਆ ਆਪ ਜੀ ਦਾ ਨਾਮ ਚਿਤੇ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਚਿੱਟੀਆਂ ਬਾਜਾਂ ਵਾਲਿਓ, ਸਤਿਗੁਰੂ ਰਖਿਓ ਪ੍ਰਤਮਾਨੇ ਦੀ ਲਾਜ। ਚੱਟੋ ਕਪਤੋ ਸ਼ਹੀਦੋ ਸਿੰਘੋ ਸਰਬੱਤ ਗੁਰਦਾਰੇ ਸਿੰਘ ਸਾਹਿਬ ਜੀ ਕਾ
ਸਤਿ ਸ੍ਰੀ ਅਕਾਲ।
ਲਾਡਲੀਆਂ ਬਾਜਾਂ ਦਿਓ ਮਾਲਕੋ, ਸਤਿਗੁਰੂ ਫੌਜਾਂ ਰੱਖੋ ਤਿਆਰ ਬਰ ਤਿਆਰ। ਸਾਡੀ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਖਾਲਸਾ ਸਦਾ ਜਪੈ।
ਅਕਾਲ, ਅਕਾਲ, ਅਕਾਲ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸੋਢੀ ਪ੍ਰੀਤਮ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਲਮ ਦੇ ਲਿਖਾਰੀ, ਜ਼ਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਭਾਂਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟੀਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਕਮਲਾਂ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਵੈਰੀ ਕੋ ਸਦਾ ਲਾਵੇ, ਦੁਸ਼ਟਾਂ ਕੋ ਝਟਕਾਵੇ, ਖਾਲਸੇ ਜੀ ਕੀ ਬੋਲ ਬਾਲੀ ਨਾ ਜਾਵੇ, ਜਾਵੇ ਮਹਾਕਾਲ ਜੀ ਕੀ ਸ਼ਰਨ ਮੈਂ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰ ਪੋਰੇ ਕਾਲ ਦੇਗ ਤੇਗ ਤੇਗ ਖਾਲਸੇ ਜੀ ਕੇ ਹਰ ਮੈਦਾਨ ਹਰ ਦੀਵਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।